ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਚੈੱਕ ਕਰੋ ਤੁਸੀਂ, ਅਡਰ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ। ਲਾਇਓ, ਕਿੰਨੇ ਦਿਨਾਂ ਦੀ ਕੱਚੀ ਹੈ?
10 ਦਿਨਾਂ ਦੀ।
10 ਦਿਨਾਂ ਦੀ ਕੱਚੀ ਦੋਸਤੋ ਅਜੇ, ਤੇ ਚੰਗੀ ਰਾਜੀ, ਚੰਗਾ ਵਜਨ ਵੱਟਾ। ਤੇ ਬੰਦ ਹੋ ਜੀ, ਬੰਦ ਹੋ, ਬੰਦ ਹੋ।
ਬੰਦੇ ਬੰਦੇ।
ਲਾਗੋਂ ਫੜ ਲਿਆ ਕਰੋ, ਲਾਗੋਂ ਫਿਰ ਸੌਖੀ ਮੋੜ ਆਉਂਦੀ। ਚਿੱਕੜ ਬੜਾ ਏ ਤੇ ਤਾਂ ਕਰਕੇ ਜ਼ਿਆਦਾ ਡੰਗਰ ਨਾ ਤੁਹਾਨੂੰ ਤੋਰ ਕੇ। ਆ ਥਣ ਵੇਖ ਸਕਦੇ ਦੋਸਤੋ ਬਹਿਣੀ ਵਾਲੇ ਪਾਸਿਓਂ, ਬਹੁਤ ਸੋਹਣਾ। ਗਾੜੀ ਇਹ ਵੀ ਭਾਰੀ ਲੱਗਦਾ ਇਹਦੀ ਗਾੜੀ।
ਗਾੜੀ ਇਹਦੀ ਵੀ 3 ਕਿਲੋ ਦੀ ਹੋਊ ਜੀ।
ਅੱਛਾ ਜੀ। ਹੋਰ ਵੀਰ ਜੀ ਠੀਕ ਠਾਕ? ਕਿੰਨਵਾਂ ਸੂਆ ਜੀ ਇਹ?
ਠੀਕ ਆ ਜੀ, ਵਧੀਆ। ਇਹਦਾ ਚੌਥਾ ਸੂਆ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ?
ਇਹ ਹਫਤੇ ਦੀ ਕੱਚੀ ਆ ਜੀ, 8-9 ਦਿਨ ਕੱਢ ਜੂ ਵਾਲੇ।
ਹਫਤੇ ਦੀ। ਕਿੰਨਾ ਦੁੱਧ ਕਰ ਜੂਗੀ?
ਦੁੱਧ ਦੇ ਦੂ 15-16 ਜੀ ਇਹ।
ਐ ਪੱਕਾ ਗਾਰੰਟੀ ਨਾਲ?
ਗਾਰੰਟੀ ਦਾ ਜੀ।
ਠੀਕ ਹੈ। ਕੀ ਡਿਮਾਂਡ ਕਰਦੇ?
ਇਹਦੀ 1.10 ਆ ਜੀ।
ਦੇਣ ਲੈਣਾ
ਬਸ 95 ਦੀ ਦੇ ਦਾਂਗੇ ਜੀ।
90 ਦੇ ਦੇ।
ਤੇ ਬਾਕੀ ਮੌਕੇ ਤੇ ਕਰ ਲਾਂਗੇ ਜੀ।
ਚੱਲ ਠੀਕ, ਨੰਬਰ ਦੱਸ ਦਿਓ।
ਅਗਲੇ ਕਿਹੜੇ 9449 17621।
ਠੀਕ ਹੈ। ਲਓ ਦੋਸਤੋ, ਭੋਡੀ ਮੱਝ ਕਰੋ ਚੈੱਕ ਇੱਕ ਰਾ। ਮੈਨੂੰ ਬੜੀ ਸੋਹਣੀ ਲੱਗੀ ਤੇ ਵੀਰ ਨੂੰ ਮੈਂ ਕਿਹਾ ਵੀ ਵੀਡੀਓ ਬਣਾਉਣੀ ਹੈ। ਗੱਬਣ ਝੋਟੀ ਹੈ, ਅਡਰ ਕੁਆਲਿਟੀ ਵੇਖੋ ਤੁਸੀਂ। ਲਿਓ ਜੀ, ਬਹੁਤ ਸ਼ਾਨਦਾਰ ਪਤਲੇ ਚੰਮ ਦੀ ਤੇ ਚੰਗੀ ਸੋਹਣੀ ਵਜਨ ਵੱਟੇ ਵਾਲੀ ਆ। ਤੇ ਸਿੰਗ ਇਹਦੇ ਦਿਖਾਏ ਆ, ਅਡਰ ਕੁਆਲਿਟੀ ਵੇਖੋ ਤੁਸੀਂ। ਲਾਇਓ ਜੀ, ਲਾਇਓ ਬੱਲ। ਬਹੁਤ ਸੋਹਣੀ ਮੱਝ ਆ, ਚੰਗਾ ਸੋਹਣਾ ਵਜਨ ਵੱਟਾ। ਮੇਰੇ ਹਿਸਾਬ ਨਾਲ ਇਹਦੇ ਗਾੜੀ ਦੁੱਧ ਬੜਾ ਹੋਣਾ ਸਾਡਿਆਂ ਦਾ
ਦੁੱਧ ਗਾੜੀ 'ਚ 3.5 4 ਕਿਲੋ ਦੀ ਗਾੜੀ ਆ ਜੀ ਇਹਦੀ।
3.5 4 ਕਿਲੋ ਗਾੜੀ। ਦੋਸਤੋ ਥਣ ਵੇਖ ਸਕਦੇ ਤੁਸੀਂ। ਅੱਛਾ, 20 ਪਲੱਸ ਆ। ਚਲੋ ਬੰਨ ਲਓ, ਕੋਈ ਗੱਲ ਨਹੀਂ, ਫਿਰ ਗੱਲ ਕਰ ਲਾਂਗੇ। ਤੇ ਗਾੜੀ ਵੀਰਾਂ ਦਾ ਵੀ 3.5 ਤੋਂ 4 ਲੀਟਰ ਦੀ ਗਾੜੀ ਆ। ਹੋਰ ਵੀਰ ਜੀ ਠੀਕ ਠਾਕ?
ਠੀਕ ਆ ਜੀ।
ਕਿੰਨਵਾਂ ਸੂਆ ਜੀ ਇਹ?
ਇਹ ਸੂਆ ਤੀਜਾ ਜੀ।
ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਕੱਢ ਜੂ ਜੀ 5-6 ਦਿਨ ਵਾਲੇ ਹੋਰ।
ਹੋਰ ਬਣ ਜੂ ਉਹਨਾਂ ਦਾ।
ਹਾਂ ਜੀ ਹਾਂ।
ਤੇ ਪਹਿਲੇ ਦੂਜੇ ਸੂਏ ਕੀ ਦੁੱਧ ਆ?
ਇਹ ਦੁੱਧ 16-17 ਕਿਲੋ ਸੀਗਾ ਜੀ ਇਹਦੇ ਥੱਲੇ।
ਐਰਕਾ ਕੀ ਉਮੀਦ ਕਰਦੇ?
ਐਕੀ 20 ਪਲੱਸ।
20 ਪਲੱਸ।
ਹਾਂ ਜੀ ਹਾਂ।
ਚੰਗੀ ਰਾਜੀ ਸਮੀ ਚੰਗੀ ਆ। ਤੇ ਕੀ ਡਿਮਾਂਡ ਆ?
ਇਹਦੀ 1.60 ਆ ਜੀ।
ਦੇਣ ਲੈਣ ਵਾਲਾ ਜਿਹੜਾ 140 ਦੀ।
1.60 ਆ ਜੀ, 1.40 ਦੀ ਦੇਵਾਂਗੇ।
ਨੰਬਰ ਦੱਸ ਦਿਓ।
9464 17621।
ਹਾਂਜੀ, ਠੀਕ ਹੈ। ਲਓ ਦੋਸਤੋ, ਵੀਰ ਕੋ ਕਰੋ ਚੈੱਕ ਇੱਕ ਹੋਰ ਝੋਟੀ, ਚੰਗੇ ਵੱਡੇ ਭਾਰੇ ਕੱਦ ਵਾਲੀ, ਅਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ। ਲੈ ਆਓ ਵੀਰ ਜੀ। ਤੇ ਇਹ ਵੀ ਕੱਚੀ ਆ ਨਾ?
ਹਾਂਜੀ,
ਇਹ ਵੀ ਦੋਸਤੋ ਗੱਭਣ ਆ ਤੇ ਖੁੱਲਾ ਸਿੰਗ ਤੇ ਵੱਡੇ ਪੱਲੇ ਦੇ ਵਿੱਚ ਮੱਝ ਆ, ਵੀ ਜਿੰਨਾ ਪਾਓਗੇ ਓਨਾ ਹੀ ਦਊਗੀ ਜੇ ਇਸ ਹਿਸਾਬ ਨਾਲ ਸੇਵਾ ਕਰੋਗੇ। ਆ ਉਲਟ ਬਹਿਣੀ ਵਾਲੇ ਪਾਸੇ ਥਣ ਵੇਖ ਸਕਦੇ ਹੋ ਤੁਸੀਂ ਤੇ ਅਡਰ ਕੁਆਲਿਟੀ ਫੇਰ ਜੱਜ ਕਰ ਸਕਦੇ। ਹੋਰ ਵੀਰ ਜੀ ਠੀਕ ਠਾਕ?
ਵਧੀਆ ਜੀ।
ਕਿੰਨਵੇਂ ਸੂਆ ਜੀ ਇਹ?
ਇਹਦਾ ਵੀ ਤੀਜਾ ਜੀ।
ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਲੈ ਜੂ ਜੀ 15 ਦਿਨ।
15। ਉਹਨਾਂ ਤੋਂ ਤਾਂ ਬਹੁਤ ਸੋਹਣੀ ਬਣ ਜੂਗੀ।
ਵਾਧੂ ਫੁੱਲ ਜੀ ਫੁੱਲ, ਜਮਾ ਨਹੀਂ।
ਤੇ ਥਣ ਥੁਣ ਦੀ ਗਾਰੰਟੀ ਹੋਊ ਆਪਣੀ, ਕੋਈ ਭੂਰੂ ਛੱਟਾ ਨਹੀਂ। ਕੀ ਡਿਮਾਂਡ ਇਹਦੀ?
ਇਹਦੀ 1.10 ਜੀ,
ਦੇਣ ਲੈਣ?
ਲੱਖ ਦੀ ਦੇ ਦਾਂਗੇ ਜੀ।
ਠੀਕ ਹੈ, ਨੰਬਰ ਦੱਸ ਦਿਓ ਜੀ।
98729 14518 ਜੀ।
ਠੀਕ ਹੈ।
ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਤੇ ਪਰ ਬਹੁਤ ਸ਼ਾਨਦਾਰ ਸਿੰਗ ਟੁੱਟੇ ਹੀ ਸਿੰਗ। ਅੱਛਾ, ਸਿੰਗ ਛੋਟਾ ਛੋਟਾ ਸਿੰਗ ਸਿੱਧਾ ਤੇ ਚੰਗੀ ਰਾਜੀ। ਵੇਖੋ ਆਰਡਰ ਕੁਆਲਿਟੀ, ਇਹ ਆਰਡਰ ਕੁਆਲਿਟੀ ਚੈੱਕ ਕਰੋ। ਧਿਆਨ ਨਾਲ ਲਗਾਇਓ ਮੇਰੇ ਵੀਰ, ਧਿਆਨ ਨਾਲ।
ਇਹ ਤੇਰੀ
ਆਰਡਰ ਕੁਆਲਿਟੀ ਚੈੱਕ ਕਰੋ ਦੋਸਤੋ ਤੁਸੀਂ, ਬਹੁਤ ਕੁਆਲਿਟੀ ਐ ਗਾਵਾਂ ਵਰਗੀ ਆਰਡਰ ਕੁਆਲਿਟੀ ਆ। ਬੰਦ ਹੋ ਜੀ, ਬੰਦ ਹੋ ਨਹੀਂ ਕਿਉਂ ਚੱਕੜ ਬੜਾ ਤੇ ਆਪਾਂ ਵੇਖਣ ਵਾਲਿਆਂ ਨੂੰ ਵੀ ਪਤਾ ਵੀ ਮੀਂਹ ਪਿਆ ਤੇ ਆ ਉਲਟ ਬਹਿਣੀ ਵਾਲੇ ਪਾਸੇ ਥਣ ਵੇਖ ਸਕਦੇ ਹੋ, ਇੱਕ ਥਣ ਨਾਲ ਲੱਗਾ ਇਹਦੇ। ਆਪਾਂ ਜਾਣਕਾਰੀ ਲਵਾਂਗੇ ਵੀਰ ਤੋਂ ਤੇ ਕੀ ਆ। ਤੇ ਬਹੁਤ ਸੋਹਣੀ ਮੱਝ ਮੈਨੂੰ ਲੱਗੀ ਆ, ਚੰਗੀ ਰਾਜੀ, ਜਿਸ ਤਰ੍ਹਾਂ ਮਾਲੀ ਫਿਰਦਾ ਇਸ ਤਰ੍ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਪਹਿਲਾਂ ਦੱਸੋ, ਥਣ ਜਿਹੜਾ ਨਾਲ ਲੱਗਾ ਦੁੱਧ ਆਉਂਦਾ ਕਿ ਉਤਰਾ ਹੀ ਆ?
ਆਉਂਦਾ ਜੀ 200 ਗ੍ਰਾਮ।
200 ਗ੍ਰਾਮ, ਠੀਕ ਹੈ ਜੀ। ਤੇ ਕਿੰਨੇ ਦਿਨਾਂ ਦੀ, ਕਿੰਨਵਾਂ ਸੂਆ ਤੇ ਕਿੰਨੇ ਦਿਨਾਂ ਦੀ ਕੱਚੀ ਹੈ?
ਤੀਜਾ ਸੂਆ ਭਰਾ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ 10 ਦਿਨ ਦੀ ਕੱਚੀ ਹੈ।
ਫਿਰ ਤਾਂ ਬਹੁਤ ਸੋਹਣਾ ਚੱਡਾ ਬਣਾਏ ਨੇ।
ਬਾਹਲਾ ਜ਼ਿਆਦਾ ਜੀ।
ਕਿੰਨਾ ਪਹਿਲੇ ਸੂਏ ਦਾ ਕੀ ਰਿਕਾਰਡ ਆ?
22 ਲੀਟਰ।
22 ਲੀਟਰ।
22 ਲੀਟਰ।
ਦੋਸਤੋ, 22 ਲੀਟਰ ਦੁੱਧ ਕੱਢਿਆ। ਜੇ ਕੱਦ ਕਾਠ ਵਜਨ ਲੋ ਗਿਣੀਏ ਤੇ ਮੇਰੇ ਹਿਸਾਬ ਨਾਲ ਹੈਗਾ ਪਤਲੇ ਚੰਮ ਦੀ ਝੋਟੀ ਆ। ਤੇ ਕੀ ਡਿਮਾਂਡ ਕਰਦੇ ਹੋ?
ਮੁੱਲ 1.80 ਕਰਦੇ ਜੀ।
ਦੇਣ ਲੈਣਾ?
1.60 ਦੀ ਦੇ ਦਾਂਗੇ ਜੀ।
ਡੇਢ ਦੀ ਦੇ ਦੀ।
ਨਹੀਂ ਜੀ, ਨਹੀਂ।
ਨਹੀਂ ਹੋਣੀ? ਚੱਲ ਠੀਕ ਹੈ, ਨੰਬਰ ਦੱਸ ਦਿਓ ਜੀ।
98729 14518 ਜੀ।
ਠੀਕ ਹੈ ਜੀ। ਲਓ ਦੋਸਤੋ, ਆ ਵੀਰ ਕੋ ਮੱਝ ਆ, ਚੰਗਾ ਸੋਹਣਾ ਕੱਦ ਕਾਠ, ਫੇਸ ਕੁਆਲਿਟੀ ਚੈੱਕ ਕਰੋ, ਖੁੱਲਾ ਸਿੰਗ, ਜੈਡ ਬਲੈਕ ਆ। ਤੇ ਆਰਡਰ ਕੁਆਲਿਟੀ ਦੋਸਤੋ ਵੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਆ। ਲੈ ਆ। ਤੇ ਚੰਗੀ ਸੋਹਣੀ ਝੋਟੀ ਹੈ, ਚੰਗਾ ਸੋਹਣਾ ਵੱਡਾ ਕੱਦ ਕਾਠ ਆ। ਬਾਈ ਤੋਂ ਲਵਾਂਗੇ ਜਾਣਕਾਰੀ ਤੇ ਕੀ ਰੇਟ ਆ, ਕੀ ਦੁੱਧ ਆ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਕਾਫੀ ਸੋਹਣੀ ਚੌਰਸ ਆਰਡਰ ਕੁਆਲਿਟੀ ਆ। ਥਣ ਵੇਖ ਸਕਦੇ ਤੁਸੀਂ। ਤੇ ਬਾਈ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਵੀਰ ਜੀ ਡੱਕੀ ਨਹੀਂ ਮੱਝ ਜਿਸ ਤਰ੍ਹਾਂ ਲੋਕੀ ਡੱਕਦੇ ਹੁੰਦੇ ਆ, ਹਨਾ?
ਨਹੀਂ,
ਚੋਈ ਹੋਈ ਆ।
ਇਹ ਕੱਚੀ ਆ ਜੀ,
ਇਹ ਕੱਚੀ ਹੈ, 10 ਦਿਨ ਦੀ।
ਅੱਛਾ, ਕੱਚੀ ਹੈ ਜੀ,
ਗੱਭਣ ਹੈ ਜੀ।
ਹਾਂ, ਗੱਭਣ ਹੈ ਜੀ ਇਹ।
ਗੱਭਣ ਹੈ, ਮੈਂ ਤਾਂ ਸੂਈ ਖਰੇ। ਕਿੰਨੇ ਦਿਨ ਬਾਕੀ ਆ ਜੀ?
ਨਹੀਂ, ਗੱਭਣ। ਇਹਦੇ 7 ਤਰੀਕ ਨੂੰ ਦਿਨ ਪੂਰੇ ਹੈ ਜੀ।
7 ਤਰੀਕ ਨੂੰ, ਯਾਨੀ ਕਿ 12-13 ਦਿਨ ਪਏ ਆ।
ਹਫ਼ਤਾ ਰਹਿੰਦਾ। ਹਾਂਜੀ, 8
ਵਿਆਹ 28 ਆ, 3 ਆ ਲਾ ਲਾ ਤੇ 10 11 ਦਿਨ ਹੈਗੇ।
9 9 ਹਾਂਜੀ, 10 11 ਦਿਨ ਪੂਰੀ ਹੈ।
ਉਹਨਾਂ ਨੂੰ ਤਾਂ ਪੂਰੀ ਬਣ ਜੂਗੀ। ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਇਹਦਾ 15 ਲੀਟਰ ਦਾ ਰਿਕਾਰਡ ਹੈ ਜੀ ਪਹਿਲੇ ਸੂਏ।
ਕੱਦ ਕਾਠ ਬਹੁਤ ਸੋਹਣਾ ਮਾਸ਼ਾਅੱਲਾ, ਬਹੁਤ ਸੋਹਣਾ। ਤੇ ਕੀ ਡਿਮਾਂਡ ਕਰਦੇ ਹੋ?
ਇਹਦੀ ਵੀ 2 ਲੱਖ ਰੁਪਈਆ ਜੀ।
ਦੇਣ ਲੈਣ?
ਦੇਣ ਲੈਣ 170 ਦੀ ਦੇ ਦੇ।
ਠੀਕ ਹੈ, ਨੰਬਰ ਦੱਸ ਦਿਓ ਜੀ।
95925 64052।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਹਰਾ ਨਸਲ ਦੇ ਵਿੱਚ ਮੱਝ ਆ, ਜਹਾਜ਼ ਜਿੱਡੀ, ਚੰਗਾ ਸੋਹਣਾ ਕੱਦ ਕਾਠ, ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਆਰਡਰ ਕੁਆਲਿਟੀ ਹੈ। ਵੇਖ ਸਕਦੇ ਹੋ, ਚੰਗਾ ਸੋਹਣਾ ਪਿੱਠ ਪੂੜਾ। ਲਿਓ ਜੀ।
ਤੇ ਫੇਸ ਕੁਆਲਿਟੀ ਚੈੱਕ ਕਰੋ, ਖੁੱਲਾ ਸਿੰਗ ਆ ਤੇ ਬਹੁਤ ਠੰਡੀ ਧੀਰੀ ਝੋਟੀ ਆ, ਚੰਗੀ ਰਾਜੀ, ਚੰਗੀ ਸਾਂਭੀ ਹੋਈ। ਅਡਰ ਕੁਆਲਿਟੀ ਫੇਰ ਵੇਖ ਸਕਦੇ ਹੋ, ਥਣ ਵੇਖ ਸਕਦੇ ਹੋ ਦੋਸਤੋ ਤੁਸੀਂ, ਬਹੁਤ ਸੋਹਣਾ ਥਣ ਲੱਗਾ, ਚੰਗੀ ਰੀਝ ਨਾਲ ਸਾਂਭੀ ਆ ਬਾਊ ਨੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ ਮਹਾਰਾਜ।
ਬਹੁਤ ਠੰਡੀ ਧੀਰੀ ਹੈ ਜੀ।
ਹਾਂਜੀ ਹਾਂ, ਬਹੁਤ ਠੰਡੀ, ਇਦਾਂ ਹੀ ਰੱਸੀ ਪਾ ਕੇ ਖੜਾ ਦੋ, ਖੜ ਜੂਗੀ।
ਤੇ ਅੱਛਾ, ਕਿੰਨਵਾਂ ਸੂਆ ਜੀ?
ਦੂਜੇ ਸੂਆ ਜੀ, 6 ਦੰਦ, ਜਾਂਦੀ ਨਹੀਂ, ਦੰਦੀ ਦੂਜੇ ਸੂਏ।
ਉਹ ਫੜੀ ਵੀਰ। ਅੱਛਾ, ਦੂਜਾ ਸੂਆ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਹਫਤੇ ਦੀ ਹੈ ਜੀ।
ਹਫ਼ਤੇ ਦੇ। ਮਗਰ ਕੀ ਹੈ ਜੀ?
ਮਗਰ ਕੱਟਾ ਹੈ ਜੀ ਮਗਰ।
ਕੱਟਾ।
ਹਾਂਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਹਦੇ ਤਲਾ ਹੋਊਗਾ 17 ਲੀਟਰ ਦੇ ਕਰੀਬ।
ਚਲੇ ਜੀ 20 ਲਾ ਕੇ, 20 ਤੋਂ ਬਾਹਰ।
20 ਤੇ ਬਾਹਰ ਜਾਊਗਾ ਜੀ ਇਹ।
ਕੀ ਡਿਮਾਂਡ ਕਰਦੇ ਹੋ ਦੇਣ ਲੈਣ?
ਡਿਮਾਂਡ 2 ਲੱਖ ਰੁਪਈਆ ਜੀ। ਦੇਣ ਲਈ 170 ਦੀ ਦੇ।
170 ਦੀ। ਠੀਕ ਹੈ, ਨੰਬਰ ਦੱਸ ਦਿਓ।
ਨੰਬਰ ਬੋਲੇ ਵੀ ਆਪਣਾ ਮੇਰੇ ਕੋਲ ਨੰਬਰ ਭੁੱਲ ਗਿਆ।
ਤੂੰ ਦੱਸ ਦੇ ਨੰਬਰ। ਚੱਲ ਵੇਖ ਲਓ ਦੋ।
95925 95925 64051।
ਹਾਂਜੀ ਠੀਕ ਹੈ ਜੀ। ਦੋਸਤੋ ਬਹੁਤ ਸ਼ਾਨਦਾਰ ਝੋਟੀ ਹੈ, ਮੰਡੀ ਦੇ ਵਿੱਚੋਂ ਸਭ ਤੋਂ ਜ਼ਿਆਦਾ ਕੱਦ ਕਾਠ ਤੇ ਸਭ ਤੋਂ ਸੋਹਣਾ ਹਵਾਨਾ ਲੱਗਾ। ਤੇ ਬਾਕੀ ਬਾਈ ਨਾਲ ਕਰ ਲਓ ਗੱਲ। ਲਓ ਦੋਸਤੋ ਕਰੋ ਚੈੱਕ, ਮੋਹਰਾ ਨਸਲ ਦੇ ਵਿੱਚ ਝੋਟੀ ਬਹੁਤ ਸੋਹਣੀ ਤੇ ਗੱਭਣ ਆ ਜੇ। ਫੇਸ ਕੁਆਲਿਟੀ ਵੇਖੋ, ਬਹੁਤ ਚੰਗੀ ਸੋਹਣੀ ਫੇਸ ਕੁਆਲਿਟੀ ਹੈ। ਅਡਰ ਕੁਆਲਿਟੀ ਦੇਖੋ। ਕਰਦਾ ਗੱਲ ਬਹੁਤ ਹੈ। ਹੋਰ ਵੀਰ ਜੀ ਠੀਕ ਠਾਕ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਕਿੰਨਵਾਂ ਸੂਆ ਜੀ ਇਹ?
ਇਹਦਾ ਸੂਆ ਹੈਗਾ ਜੀ ਤੀਸਰਾ ਜੀ, ਤੀਜਾ ਸੂਆ ਬਾਈ ਜੀ।
ਖਲੋ ਜੀ ਇੱਕ ਮਿੰਟ। ਹੈਂ, ਕਿੰਨੇ ਦਿਨ ਬਾਕੀ? ਖਲੋ ਜਾ, ਖਲੋ ਜਾ।
ਇਹਦੇ ਜੀ 2-3 ਦਿਨ ਬਾਕੀ ਹੈ ਜੀ ਹਜੇ।
2-3 ਦਿਨ ਬਾਕੀ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੀ ਉਮੀਦ ਆ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਵਧੀਆ ਜੀ, ਵਧੀਆ ਵਧੀਆ।
ਕਿੰਨਾ ਦੁੱਧ ਕਰ ਜਾਂਦੀ ਵੀਰ ਜੀ?
ਇਹ ਦੁੱਧ ਬਾਈ ਜੀ ਦੇ ਦੂ 18 ਕਿਲੋ ਦੁੱਧ ਲੈਣਾ ਚਾਹੀਦਾ ਜੀ ਝੋਟੀ ਨੂੰ, 18 ਲੀਟਰ।
ਹਾਂ, ਚੰਗਾ ਕੱਦ ਕਾਠ ਬਹੁਤ ਸੋਹਣਾ ਹੈ, ਨਸਲ ਦੀ ਆ।
ਹਾਂਜੀ ਹਾਂਜੀ, ਨਸਲ ਦੀ ਹੈ ਬਿਲਕੁਲ ਜੀ, ਬਿਲਕੁਲ ਵਧੀਆ ਚੀਜ਼।
ਠੀਕ, ਕੀ ਡਿਮਾਂਡ ਕਰਦੇ ਹੋ?
ਡਿਮਾਂਡ ਬਾਈ ਜੀ ਬਸ ਹਾਂ ਨਾ ਜੀ ਇਹਦੀ 1.5 ਲੱਖ ਰੁਪਏ ਦੀ ਹੋਊਗੀ।
ਹਾਂ ਨਾ, ਠੀਕ ਹੈ, ਨੰਬਰ ਦੱਸ ਦਿਓ ਜੀ।
9814028528।
ਹਾਂਜੀ ਠੀਕ ਹੈ ਜੀ।
ਓਕੇ ਬਾਈ ਜੀ।
ਚਲੋ ਜੀ। ਲਓ ਦੋਸਤੋ ਮੋਹਰਾ ਨਸਲ ਦੇ ਵਿੱਚ ਝੋਟੀ ਚੈੱਕ ਕਰੋ, ਚਿੱਕੜ ਬੜਾ ਤੇ ਬਸ ਥੋੜੀ ਜਿਹੀ ਤੋੜ ਕੇ ਤੁਹਾਨੂੰ ਵਿਖਾਉਣੀ ਆ, ਤਸੱਲੀ ਤੁਹਾਡੀ ਹੋ ਜੇ ਜਿਹੜੀ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ। ਲੈ ਲੈ ਵੀਰ, ਬਹੁਤ ਸ਼ਾਨਦਾਰ ਵੇਖ ਲਓ ਅਡਰ ਕੁਆਲਿਟੀ ਆ ਤੇ ਬਹੁਤ ਸੋਹਣੀ ਚੰਗੇ ਵੱਡੇ ਪੱਲੇ ਦੀ ਆ ਮੱਝ, ਚੰਗਾ ਸੋਹਣਾ ਕੱਦ ਕਾਠ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੋ।
ਉਲਟ ਬਹਿਣੀ ਵਾਲੇ ਪਾਸੇ ਥਣ ਵੇਖ ਲਓ ਤੇ ਕਰਦੇ ਆ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ।
ਕਿੰਨਵਾਂ ਸੂਆ ਜੀ?
ਇਹ ਬਾਈ ਜੀ ਤੀਜਾ ਸੂਆ ਜੀ।
ਕਿੱਦਣ ਦੀ ਸੂਈ ਹੈ ਜੀ?
ਇਹਨੂੰ ਹੋ ਗਿਆ ਜੀ 10 ਦਿਨ ਹੋ ਗਏ ਬਾਈ ਜੀ।
ਮਗਰ ਕੀ ਆ ਜੀ?
ਮਗਰ ਇਹਦੇ ਕੱਟਾ ਜੀ।
ਕੱਟਾ ਹੈ।
ਹਾਂਜੀ ਬਾਈ ਜੀ।
ਠੀਕ, ਤੇ ਕਿੰਨਾ ਦੁੱਧ ਆ ਜੀ?
ਦੁੱਧ ਹੈਗਾ ਜੀ 15 ਪਲੱਸ ਆ ਜੀ।
ਕੱਦ ਕਾਠ ਦੇ ਹਿਸਾਬ ਨਾਲ ਬਿਲਕੁਲ ਵੱਧ ਵੀ ਕਰ ਸਕਦੀ ਆ।
ਹਾਂਜੀ, ਇਹਨੇ ਹਾਂਜੀ ਹਜੇ ਕਰਕੁੜ ਚੱਲਣਾ ਹੀ, ਮੈਲਾ ਸੱਟਣਾ ਇਹਨੇ ਜੀ, ਮਤਲਬ ਕਿਲੋ 2 ਕਿਲੋ।
ਆਹੋ, 20 ਕੁ ਦਿਨਾਂ 'ਚ ਡੰਗਰ ਦੁੱਧ ਤੇ ਆਉਂਦਾ ਅਸਲੀ, ਯਾਨੀ ਕਿ 15, 16, 17 ਲੀਟਰ ਕਰ ਜੂਗੀ।
ਬਿਲਕੁਲ ਜੀ ਬਿਲਕੁਲ, ਕਿਲੋ 2 ਕਿਲੋ ਹਜੇ ਵਧਾਊਗੀ। ਬਿਲਕੁਲ ਜੀ ਬਿਲਕੁਲ, 17 ਲੀਟਰ।
ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਬਾਈ ਜੀ 140 ਹੈ ਜੀ।
ਦੇਣ ਲੈਣ?
ਮਾਨਤਾਨ ਕਰਦੇ ਆਂਗੇ ਜੀ।
ਠੀਕ, ਨੰਬਰ ਦੱਸ ਦਿਓ।
9814 28528।
ਹਾਂਜੀ, ਠੀਕ ਹੈ ਜੀ।
ਬੂਟ ਭਰਤੇ ਪਾਣੀ।
ਦੋਸਤੋ, ਵੀਰ ਕੋ ਝੋਟੀ ਬਹੁਤ ਸੋਹਣੀ, ਚੰਗੀ ਹਾਈਟ, ਚੰਗੀ ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸੋਹਣੀ। ਲੈ ਬਾਈ, ਤੇ ਪਤਲੇ ਚੰਮ ਦੀ ਆ ਤੇ ਪਿੱਠ ਪੂੜਾ ਬਹੁਤ ਸੋਹਣਾ ਤੇ ਫੇਸ ਕੁਆਲਿਟੀ ਦੇਖੋ ਤੁਸੀਂ, ਪਤਲੀ ਫੇਸ ਕੁਆਲਿਟੀ, ਪਤਲੀ ਬੂਥੀ ਦੀ ਤੇ ਹਾਈਟ ਕੱਦ ਬਹੁਤ ਸੋਹਣਾ। ਥਣ ਵੀ ਤੁਹਾਨੂੰ ਦੋਸਤੋ ਵਿਖਾ ਦਿੰਦੇ ਆ, ਉਲਟ ਬਹਿਣੀ ਵਾਲੇ ਪਾਸਿਓਂ ਥਣ ਵੇਖ ਸਕਦੇ ਤੁਸੀਂ। ਉਹ ਨਾ ਡੰਗਰ ਕਈ ਵਾਰ ਡਰਦਾ ਤੇ ਤਾਂ ਨਹੀਂ ਜ਼ਿਆਦਾ ਲਾ ਕੇ ਚਾਹੀਦਾ। ਬਹੁਤ ਸੋਹਣਾ ਥਣ ਲੱਗਾ ਤੇ ਬਹੁਤ ਸੋਹਣੀ ਝੋਟੀ ਆ। ਬਾਕੀ ਬਾਈ ਨਾਲ ਕਰਦੇ ਆਂ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ?
ਇਹਨੂੰ ਸੂਈ ਨੂੰ ਵੀਰੇ 12 ਦਿਨ ਹੋ ਗਏ।
12 ਦਿਨ। ਕਿੰਨਵਾਂ ਸੂਆ ਹੈ?
ਦੂਜਾ ਸੂਆ ਜੀ।
ਦੂਜਾ ਸੂਆ ਹੈ। ਘਰ ਦੀ ਕਿ ਵਪਾਰ ਲੈਂਦਾ?
ਨਹੀਂ, ਵਪਾਰ ਕਰਦੇ ਬਾਈ।
ਵਪਾਰ ਕਰਦੇ।
ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਦੁੱਧ ਤਿਆਰ ਹੋਣਾ?
ਦੁੱਧ ਵੱਡੇ ਭਾਈ ਦੇਖ, ਲੋਕਾਂ ਵਾਂਗੂ ਝੂਠ ਮਰਵਾਉਣਾ ਕਹਦੇ 15 18, ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ ਸਹੀ ਆ।
12 ਕਿਲੋ ਦੁੱਧ ਆਣਾ, 10 ਕਿਲੋ ਦੁੱਧ ਕੱਟੀ ਨੂੰ ਛੱਡ ਕੇ ਚੋਲਾ।
12 ਕਿਲੋ ਐ ਮਿਣਵਾ ਦੁੱਧ ਆ, ਭਾਵੇਂ ਕੋਈ ਦੋ ਟਾਈਮ ਚੋਲੇ, ਭਾਵੇਂ ਚਾਰ।
ਹਾਂ, ਕੱਟੀ ਨੂੰ। ਹਾਂ, ਚਾਹੇ 10 ਟਾਈਮ ਚੋਲੇ, ਜਦੋਂ ਆਪਾਂ ਸਹੀ ਗੱਲ ਦੱਸ।
ਅੱਛਾ, ਆਪਣਾ ਵਪਾਰ ਕਿਹੜਾ ਪਿੰਡ ਆ ਜੀ?
ਪਿੰਡ ਆਪਣਾ ਖੀਵਾ ਮੀਆਂ ਸਿੰਘ ਵਾਲੇ।
ਤੇ ਜੇ ਕਿਸੇ ਨੇ ਡੰਗਰ ਲੈਣੇ ਹੋਣ ਆਪਣੇ ਘਰੇ ਹੁੰਦੇ ਆ?
ਹਾਂ ਜੀ ਹਾਂ, 5 10 7 10 ਡੰਗਰ ਹਰ।
ਆਪਣਾ ਐਡਰੈਸ ਸਾਰਾ ਦੱਸ ਦਿਓ ਇੱਕ।
ਐਡਰੈਸ ਆਪਣਾ ਪਿੰਡ ਖੀਵਾ ਮੀਆਂ ਸਿੰਘ ਵਾਲਾ ਜੀ, ਜ਼ਿਲ੍ਹਾ ਮਾਨਸਾ।
ਹਾਂਜੀ। ਅੱਛਾ ਜੀ।
ਤੇ ਜਦੋਂ ਆਪਾਂ ਸੁਨਾਮ ਪਟਿਆਲਾ ਬਠਿੰਡਾ ਰੋਡ ਹੈ ਜਿਹੜਾ, ਉਹਦੇ ਢੈਪੀ ਪਿੰਡ ਆਉਂਦਾ ਕੁਲਵਿੰਦਰ ਬਿੱਲੇ ਵਾਲਾ, ਉੱਥੋਂ 5 ਕਿਲੋਮੀਟਰ ਆਪਣਾ ਪਿੰਡ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਆ ਜੀ। ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਵੀਰੇ 95
ਤੇ ਮਾਨਤਾਨ
ਮਾਨਤਾਨ ਕਰ ਦਾਂਗੇ।
ਮੌਕੇ ਤੇ?
ਹਾਂ, ਲੋਕਾਂ ਵਾਂਗੂ ਆਪਾਂ ਉਹ ਨਹੀਂ ਮੁੱਲ ਕਰਿਆ ਵੀ 1.25 1.30 ਹਨਾ।
ਠੀਕ, ਨੰਬਰ ਦਾ ਆ ਮੁੜ ਕੇ 20,000 ਰਿਸ਼ਤਾ ਆਓ ਥੱਲੇ।
ਹਾਂ, ਮੁੜ ਕੇ 20,000 ਛੱਡ ਦਾਂਗੇ ਆਪਾਂ ਇਹਦੇ ਵਿੱਚੋਂ ਇੱਕ ਯੈਸ ਨੋ।
ਚਲੋ ਨਹੀਂ ਹੈ, ਚੰਗਾ ਕੱਦ ਕਾਠ, ਚੰਗਾ ਪਤਲੇ ਚੰਮ ਦੀ ਹੈਗੀ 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 ਹੈਗੀ।
ਹਾਂ, ਝੋਟੀ ਇੰਨੇ ਰੁਪਈਆਂ ਦੀ ਹੈਗੀ ਜਿੰਨੇ ਮੰਗੇ, ਠੀਕ ਹੈ ਨਾ ਗੱਲ।
ਤੇ ਨੰਬਰ ਦੱਸ ਦਿਓ।
ਨੰਬਰ ਆਪਣਾ ਜੀ 96013 82109।
ਹਾਂਜੀ। ਠੀਕ ਠੀਕ।
ਪਿੱਛੋਂ ਬਣਾ ਦੇ ਬਾਈ, ਵਧੀਆ ਸੀ।
ਇੱਕ ਨਗੀਨਾ ਹੋਰ ਵੀਰ ਕੋਲ, ਫੇਸ ਕੁਆਲਿਟੀ ਚੈੱਕ ਕਰਕੇ ਤੁਹਾਨੂੰ ਆਪੇ ਪਤਾ ਲੱਗ ਜਾਂਦਾ, ਮਗਰੋਂ ਤਾਂ ਬਾਅਦ ਚ ਵਿਖਾਉਣੀ, ਪਹਿਲਾਂ ਫੇਸ ਵੇਖੋ। ਤੇ ਹੁਣ ਅਡਰ ਕੁਆਲਿਟੀ ਚੈੱਕ ਕਰੋ ਦੋਸਤੋ, ਭਲਵਾਨਾਂ ਦੀ ਭੈਣ ਵਾਂਗੂ ਦੀ ਚਾਲ ਆ ਇਹਦੀ। ਲੈ ਲੈ ਬਾਈ, ਬਹੁਤ ਸੋਹਣੀ ਝੋਟੀ ਹੈ ਦੋਸਤੋ।
ਸਰਪੰਚ।
ਆ ਗਿਆ।
ਇਹ ਕਿੱਦਣ ਦੀ ਸੂਈ ਆ?
ਇਹ ਆ ਦੇਖੋ ਜੀ, ਬੱਚਾ ਹੋ ਗਏ ਉਹਨੂੰ 10 ਦਿਨ ਸੂਈ ਨੂੰ ਵੀਰੇ।
ਕੱਟੀ ਕਟਾ ਜੀ?
ਕੱਟਾ ਜੀ, ਕੱਟਾ।
ਕੱਟਾ ਮਗਰ, 10 ਦਿਨ ਸੂਈ, ਦੁੱਧ ਤੇ ਆ ਗਈ ਹੈ।
ਹਾਂ ਜੀ ਹਾਂ, ਦੁੱਧ 10 ਕਿਲੋ ਹੈ ਜੀ।
ਇਹ ਵੀ ਪਹਿਲੇ ਸੂਏ ਨਾ?
ਪਹਿਲਾ ਸੂਆ, ਦੋ ਦੰਦ ਹੈ ਜੀ।
ਦੋ ਦੰਦ, ਪਹਿਲਾ ਸੂਆ।
ਹਾਂ ਜੀ ਹਾਂ।
ਤੇ ਕਿੰਨਾ ਦੁੱਧ ਆ ਜੀ?
ਦੁੱਧ 10 ਕਿਲੋ ਹੈ ਜੀ ਹੁਣ ਤਿਆਰ ਮੌਕੇ ਦਾ ਰੈਡੀ।
ਮੌਕੇ ਦਾ?
ਹਾਂ ਜੀ ਬਿਲਕੁਲ, ਆਰਾਮ ਨਾਲ ਜੀ, ਆਰਾਮ ਨਾਲ।
ਉਤਰ ਤੇ 12 13 ਕਰੂਗੀ। ਹਾਂ, ਸੋਹਣੀ ਝੋਟੀ ਐ, ਚੰਮ ਚੁੰਮ ਪਤਲੇ ਦੀ ਆ, ਯਾਨੀ ਕਿ ਬਿਲਕੁਲ ਸਾਫ਼ ਝੋਟੀ ਆ।
ਹਾਂ, ਐਨ ਬਰੀਕ ਹੈ ਜੀ। ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ, ਕੀ ਡਿਮਾਂਡ ਇਹਦੀ?
ਇਹਦਾ 1.15 ਜੀ।
ਦੇਣ ਲੈਣ ਪੂਰੇ ਦੀ?
5 ਦੀ ਹੋ ਜੂ ਜੀ।
ਪੂਰੇ ਦੀ।
ਚਲ ਪੂਰੇ ਦੇ ਦਾਂਗੇ ਜੀ।
ਚਲੋ ਨੰਬਰ ਦੱਸ ਦਿਓ।
62396 ਜੀ, 08892 ਜੀ।
ਹਾਂਜੀ, ਠੀਕ ਹੈ।
ਆਹੋ ਆਹੋ।
ਲਓ ਦੋਸਤੋ, ਬਹੁਤ ਸ਼ਾਨਦਾਰ ਝੋਟੀ ਆ, ਚੈੱਕ ਕਰੋ, ਆਰਡਰ ਕੁਆਲਿਟੀ ਚੈੱਕ ਕਰੋ। ਬਾਕੀ ਬਾਈ ਨੂੰ ਪੁੱਛਾਂ ਕਿਹੜੀ ਨਸਲ ਚ ਆਉਂਦੀ। ਬਹੁਤ ਸੋਹਣੀ ਲੈ ਬਾਈ, ਤੇ ਚੰਗਾ ਸੋਹਣਾ ਕੱਦ ਕਾਠ ਤੇ ਚੰਗਾ ਸੋਹਣਾ ਪਿੱਠ ਪੁੜਾ, ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ। ਆਰਡਰ ਕੁਆਲਿਟੀ ਦੋਸਤੋ ਫੇਰ ਚੈੱਕ ਕਰੋ। ਇਹਦੀ ਵੀ ਜਾਣਕਾਰੀ ਲੈਣੀ ਆ ਬਾਈ ਤੋਂ। ਕਿੰਨਵਾਂ ਸੂਆ ਬਾਈ?
ਪਹਿਲਾ ਜੀ, ਪਹਿਲਾ।
ਅੱਜ ਤਾਂ ਨਗੀਨੇ ਹੀ ਲਿਆਂਦੇ ਸਾਰੇ।
ਸਾਰੀਆਂ ਪਹਿਲਣਾ ਹੀ ਨੇ ਜੀ ਅੱਜ।
ਸਾਰੀਆਂ ਦੋਸਤੋ ਇੱਧਰ ਦੇਖੋ, ਕੁੰਡੀਆਂ ਚੂਰ ਤੇ ਬਹੁਤ ਸੋਹਣੀਆਂ।
6 ਨੇ ਜੀ, ਇੱਕ ਦੂਜਾ ਸੂਆ, ਬਾਕੀ 5 ਪਹਿਲਣਾ ਨੇ ਜੀ।
ਅੱਛਾ, ਪੰਜ ਪਾਈ ਲੈਣਾ ਹੈ।
ਹਾਂ ਜੀ, ਇੱਕ ਹੈ ਦੂਜਾ ਸੂਆ ਬਸ।
ਤੇ ਸੂਈ ਆ ਜੀ ਇਹ?
ਨਾ, ਇਹ ਸੂਣ ਵਾਲੀ ਹੈ ਵੀਰੇ।
ਅਜੇ ਗੱਬਣਾ ਅਜੇ ਤਾਂ ਫਿਰ ਬਣ ਜੂ।
ਹਾਂ, ਗੱਭਣ ਹੈ ਜੀ।
ਕਿੰਨੇ ਦਿਨ ਰਾਏ ਰਗੇ ਤੂੰ ਉਹਨਾਂ ਨੂੰ ਬਹੁਤ ਸੋਹਣੀ ਬਣ ਜੂਗੀ।
ਹਜੇ 10-12 ਦਿਨ ਲੈ ਜੂ ਜੀ। ਹਾਂ ਜੀ ਹਾਂ।
ਠੀਕ, ਕੀ ਉਮੀਦ ਦੁੱਧ ਦੀ?
ਦੁੱਧ ਦੇਖੋ ਜੀ, 12-13 ਕਿਲੋ ਦੇਣਾ ਚਾਹੀਦਾ ਜੀ, ਜਿਵੇਂ ਲੱਕੜਾਂ ਸੁਨੱਖੀ ਆ ਸਾਰੇ ਪਾਸਿਓਂ।
ਠੀਕ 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 ਠੀਕ।
ਹਾਂ ਜੀ, ਥਣ ਥੁਣ ਚੰਗਾ ਲੱਗਿਆ।
ਕੀ ਡਿਮਾਂਡ ਕਰਦੇ ਇਹਦੀ?
ਮੁੱਲ 1.20 ਕਰਦੇ ਆ ਵੀਰੇ, 15 ਦੀ ਹੋ ਜੂ।
ਦੇਣ ਲੈਣ 1.15।
ਹਾਂ ਜੀ।
ਨੰਬਰ ਦੱਸ।
62396 ਜੀ, 08892।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਮੋਰਾ ਨਸਲ ਦੇ ਵਿੱਚ ਇੱਕ ਹੋਰ ਝੋਟੀ ਬਹੁਤ ਸੋਹਣੀ, ਬਿਲਕੁਲ ਕੁੰਡਾ ਸਿੰਗ, ਫੇਸ ਕੁਆਲਿਟੀ, ਲੰਥ ਹਾਈਟ ਬੇਕਮਾਲ, ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ, ਸ਼ਾਨਦਾਰ ਆਰਡਰ ਕੁਆਲਿਟੀ ਆ।
ਹੈਲੋ। ਹਾਂ,
ਲੈ ਲੈ ਬਾਈ,
ਉਹਦਾ ਮੁੱਲ 1.15 ਹੀ ਦੇ ਦਾਂਗੇ ਬਾਈ।
ਥਾਣ ਵੇਖ ਸਕਦੇ ਹੋ, ਬਹੁਤ ਸੋਹਣੀ ਆਰਡਰ ਕੁਆਲਿਟੀ ਲੱਗੀ ਹੈ। ਤੇ ਇਹ ਗੱਲੋਂ ਤੁਸੀਂ ਕਰਦੇ ਬਾਈ ਨਾਲ ਗੱਲ।
ਇਹ 92,000 ਦੀ ਹੋਊਗੀ। ਹਾਂ ਜੀ,
ਕਿੰਨਵਾਂ ਸੂਆ ਬਾਈ ਜੀ?
ਕੋਈ ਨਾ ਕਮੈਂਟ ਕਰਦਾ ਲੈ, ਦਿਖਾ ਦੋ, ਚਾਚੂ ਪੁੱਛ ਲਓ ਬਾਈ। ਹਾਂਜੀ,
ਕਿੰਨਵਾਂ ਸੂਆ ਬਾਈ ਜੀ?
ਉਹਦਾ ਹੀ ਪਹਿਲਾ ਸੂਆ ਵੀਰੇ।
ਪਹਿਲਾ ਸੂਆ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਹੋ ਗਏ ਉਹਨੂੰ 8-10 ਦਿਨ ਬਾਈ।
ਕਿੰਨਾ ਦੁੱਧ ਆ ਗਈ?
ਦੁੱਧ 13 ਕਿਲੋ ਐਨ ਖੁੱਲਾ ਡੁੱਲਾ ਤਿਆਰ ਹੈ ਬਾਈ।
ਤੇ ਕਰ ਜੂ 15 ਲੀਟਰ?
15 ਲੀਟਰ ਆਰਾਮ ਨਾਲ ਜੀ, 2.5 ਕਿਲੋ ਦੀ ਗਾੜੀ ਗਾੜੀ ਆ ਉਹਦੀ।
ਠੀਕ ਕੀ।
ਹਾਂ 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 ਜੀ ਹਾਂ, ਫੁੱਟ ਫੁੱਟ ਤੇ ਗੈਪ ਹੈ।
ਅੱਛਾ, ਹਾਂ ਮੈਂ ਵੇਖਿਆ ਗਾੜੀ ਜ਼ਿਆਦੀ ਆ। ਠੀਕ ਹੈ, ਤੇ ਥਾਂ ਥੁਣ ਵੀ ਬਹੁਤ ਸਾਫ਼ ਲੱਗਾ ਉਹਨੂੰ।
ਇੱਕ ਨੰਬਰ ਹੈ ਜੀ, ਇੱਕ ਨੰਬਰ ਜੀ।
ਠੀਕ ਹੈ, ਤੇ ਮੰਨ ਕੇ ਚੱਲੋ ਵੀ 15 ਲੀਟਰ ਦੁੱਧ ਕਰ ਜੂਗੀ, ਕਿਉਂ ਇੱਕ ਮੌਸਮ ਵੀ ਹੁਣ ਚੇਂਜ ਹੋਇਆ ਥੋੜਾ ਜਿਹਾ।
ਹਾਂ ਜੀ, ਖੁੱਲਾ ਪਾ ਦੂ ਬਾਈ। ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਠੀਕ, ਕੀ ਡਿਮਾਂਡ ਕਰਦੇ ਹੋ?
ਉਹਦਾ ਹੀ ਰੇਟ ਤਾਂ ਕਰਦੇ 1.40 ਬਾਈ, 30 ਦੀ ਉਹ ਹੋ ਜੂ ਬਾਈ।
ਦੇਣ ਲੈਣਾ ਇੱਕ ਤੀਹ ਦੀ।
ਹਾਂ ਜੀ।
ਨੰਬਰ ਦੱਸ ਦਿਓ।
62396 ਜੀ, 08892।
ਹਾਂਜੀ, ਠੀਕ ਹੈ ਜੀ। ਦੋਸਤੋ, ਮੋਹਰਾ ਨਸਲ ਦੇ ਵਿੱਚ ਝੋਟੀ ਬੇਕਮਾਲ ਤੇ ਬਿਲਕੁਲ ਸਾਫ਼, ਆਰਡਰ ਕੁਆਲਿਟੀ ਚੈੱਕ ਕਰੋ ਤੁਸੀਂ। ਤੇ ਮੂੰਹ ਚਾਰ ਦੰਦ ਲਾਇਆ ਬਾਈ, ਤੇ ਚੰਗਾ ਸੋਹਣਾ ਕੱਦ ਕਾਠ ਆ, ਵੇਖ ਸਕਦੇ ਹੋ ਤੁਸੀਂ।
ਬਹੁਤ ਸੋਹਣਾ ਕੱਦ ਕਾਠ ਆ ਤੇ ਚੰਗੀ ਰਾਜੀ ਝੋਟੀ, ਫੇਸ ਕੁਆਲਿਟੀ, ਕੁੰਡਾ ਸਿੰਗ ਤੇ ਜੈਡ ਬਲੈਕ ਤੇ ਪਿੱਠ ਪੁੜੇ ਦੀ ਬਹੁਤ ਸੋਹਣੀ।
ਇੱਧਰ ਆ ਜਾ।
ਕਰਦੇ ਵੀਰ ਜੀ ਉਹਨਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ ਜੀ।
ਕਿੰਨਵਾਂ ਸੂਆ ਜੀ?
ਪਹਿਲਾ ਸੂਆ ਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ?
ਹਜੇ ਹਫਤਾ ਹੀ ਨਰਮ ਹੈ ਜੀ।
ਉਹਨਾਂ ਦਿਨੋਂ ਤਾਂ ਬਹੁਤ ਸੋਹਣਾ ਚੱਡਾ ਭਰ ਜੂ, ਕਿਉਂਕਿ ਢਿੱਲਾ ਢੁੱਲਾਂ ਬੜੀਆਂ।
ਬਹੁਤ, ਹਾਂ ਜੀ ਹਾਂ।
ਤੇ ਕੀ ਉਮੀਦ ਕਰਦੇ ਦੁੱਧ ਦੀ?
ਦੁੱਧ ਮੇਰੇ ਹਿਸਾਬ ਨਾਲ ਜੀ ਇਲਾਕੇ ਦੀ ਕੱਟੀ, ਆਪਣਾ ਪਿੰਡ ਮੇਰਾ ਲਹਿਰਾ ਗਾਗਾ ਹੈ।
ਅੱਛਾ ਜੀ।
ਹਾਂ ਜੀ, ਤੇ ਆਪਣਾ ਇਲਾਕਾ ਦੁੱਧ ਵਾਲਾ ਹੈਗਾ, ਸਭ ਨੂੰ ਪਤਾ ਹੈ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਜੀ?
ਦੁੱਧ ਦੇ ਦੂ ਸੰਗਰੂਰ ਜੀ। ਹਾਂ ਜੀ ਹਾਂ, ਜਾਖਲ ਹਰਿਆਣੇ ਦੇ ਬਾਰਡਰ ਤੇ ਹੈ ਜੀ, 12 ਕਿਲੋਮੀਟਰ।
ਸੰਗਰੂਰ ਜ਼ਿਲ੍ਹਾ। ਅੱਛਾ ਜੀ। ਅੱਛਾ ਜੀ।
ਹਾਂ ਜੀ।
ਤੇ ਕਿੰਨਾ ਦੁੱਧ ਕਰ ਜੂਗੀ?
ਦੁੱਧ ਦੇ ਦੂ ਕੱਟੀ 13 ਕਿਲੋ ਬਾਈ, 14 ਕਿਲੋ।
13 ਕਿਲੋ।
ਹਾਂ ਜੀ, ਬਹੁਤ ਗੋਲ ਗਲਾਈ ਵਾਲੀ ਹੈ ਜੀ।
ਹਾਂ, ਲੱਗਦੀ ਕੱਦ ਕਾਠ ਸੋਹਣਾ ਹੈ। ਕੀ ਡਿਮਾਂਡ ਕਰਦੇ ਹੋ?
ਮੁੱਲ ਤਾਂ 1.40 ਕਰਦੇ ਆ ਜੀ, 30 ਦੀ ਹੋ ਜੂ ਬਸ ਜੀ।
ਦੇਣ ਲੈਣ ਇੱਕ ਤੀਹ ਦੀ।
ਹਾਂ ਜੀ।
ਨੰਬਰ ਦੱਸ ਦਿਓ।
62396 ਜੀ, 08892 ਜੀ।
ਹਾਂਜੀ, ਠੀਕ ਹੈ ਜੀ।